ਕੁਦਰਤ ਦੀ ਨਿਆਮਤ ਜਿਹੜਾ ਇਹ ਖਜੂਰਾਂ ਜਿਹੜੀਆਂ ਨੇ, ਇਹ ਬਾਗ ਦਾ ਪ੍ਰਸ਼ਾਦ ਸਾਨੂੰ ਇਹ ਅੱਜ ਸਾਨੂੰ ਇਹ ਖਜੂਰਾਂ ਦੇ ਦਰਖਤਾਂ ਤੋਂ ਮਿਲਿਆ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਗੁਰੂ ਗ੍ਰੰਥ ਸਾਹਿਬ ਬਾਗ, Gurdwara ਗੁਰੂਸਰ ਸਾਹਿਬ, Patto Hira ਸਿੰਘ Moga ਵਿਖੇ, ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਹੈ ਖਜੂਰ, ਖਜੂਰ ਦਾ ਪੇੜ ਤੇ ਉਹਦੇ ਨਾਲ ਉਹਦੀ ਜਿਹੜੀ ਬਾਣੀ ਚ ਆਈ ਹੈ ਦਰਸਾ ਰਹੀ ਜਿਹੜੀ ਖਜੂਰ ਦੀ ਪੰਕਤੀ ਤੇ ਨਾਲ ਉਹਦੀ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਟਰਾਂਸਲੇਸ਼ਨ। ਸੋ ਇਸੇ ਤਰ੍ਹਾਂ ਹੀ ਇਹਦੇ ਇਸ ਬਾਗ 'ਚ ਹੋਰ ਵੀ ਕਈ ਪ੍ਰਜਾਤੀਆਂ ਜਿਹਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ, ਉਹ ਸਾਰੀਆਂ ਪ੍ਰਜਾਤੀਆਂ ਇਸ ਬਾਗ 'ਚ ਮੌਜੂਦ ਹਨ। EcoSikh ਤੇ ਪੈਟਲਸ ਵੱਲੋਂ ਇਹ ਸਾਂਝਾ ਉਪਰਾਲਾ Gurdwara ਗੁਰੂਸਰ ਸਾਹਿਬ Patto Hira ਸਿੰਘ Moga ਵਿਖੇ। ਤੇ ਅੱਜ ਦੀ ਖਾਸ ਵੀਡੀਓ ਦਾ ਮੰਤਵ ਇਹ ਹੈ ਵੀ ਇੱਕ ਤਾਂ ਸੰਗਤ ਦੇ ਸਹਿਯੋਗ ਨਾਲ ਅਸੀਂ ਬਾਗ ਦੀ ਸਾਫ਼ ਸਫਾਈ ਵਾਸਤੇ ਇਹ ਇੱਕ ਬ੍ਰਸ਼ ਕਟਰ ਅਸੀਂ ਲੈ ਕੇ ਆਂਦਾ, ਤੇ ਦੂਸਰਾ ਜਦੋਂ ਅਸੀਂ ਅੱਜ ਇੱਥੇ ਬਾਗ ਵਿੱਚ ਆਏ ਹਾਂ ਤੇ ਬਾਗ ਵਿੱਚ ਪ੍ਰਸ਼ਾਦ ਦੇ ਰੂਪ 'ਚ ਕੁਦਰਤ ਦੀ ਨਿਆਮਤ ਜਿਹੜਾ ਇਹ ਖਜੂਰਾਂ ਜਿਹੜੀਆਂ ਨੇ, ਇਹ ਬਾਗ ਦਾ ਪ੍ਰਸ਼ਾਦ ਸਾਨੂੰ ਇਹ ਅੱਜ ਸਾਨੂੰ ਇਹ ਖਜੂਰਾਂ ਦੇ ਦਰਖਤਾਂ ਤੋਂ ਮਿਲਿਆ। ਸੋ ਇਹੋ ਜਿਹੇ ਜਿਹੜੇ ਉਪਰਾਲੇ ਨੇ ਸੰਗਤ ਦੇ ਸਹਿਯੋਗ ਨਾਲ ਚੱਲਦੇ ਰਹਿੰਦੇ ਨੇ ਤੇ ਬਾਗ ਦੀ ਸਾਂਭ ਸੰਭਾਲ ਤੇ ਸਾਫ਼ ਸਫਾਈ ਦੇ ਵਿੱਚ ਆ ਤੁਹਾਡੀ ਸਾਰਿਆਂ ਦੀ ਲੋੜ ਹੈ। ਬਾਗ ਦੇ ਵਿੱਚ ਹੋਰ ਜਿਹੜੇ ਉਪਰਾਲੇ ਹੋਣੇ ਨੇ, ਇੱਥੇ ਟਾਈਲਾਂ ਦਾ ਕੰਮ ਹੋਣਾ, ਸਫਾਈ ਦਾ ਹੋਰ ਕੰਮ ਹਜੇ ਪੈਂਡਿੰਗ ਹੈ, ਕੁਝ ਪ੍ਰਜਾਤੀਆਂ ਹੋਰ ਲੱਗਣੀਆਂ, ਉਹਦੇ ਵਾਸਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।